ਕਿਸਾਨਾਂ ਦੀ ਅਸੀਂ ਜਿਹੜੀ ਆ ਰਾਏ ਜਾਣਾਂਗੇ। ਔਰ ਲਗਭਗ ਬਹੁਤ ਸਾਰੇ ਕਿਸਾਨ, ਜਿੱਥੇ ਅਸੀਂ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਇਹ ਪੁਰਾਣੀ ਜੇਲ੍ਹ ਗੁਮਟਾਲਾ ਅੰਮ੍ਰਿਤਸਰ ਦੀ ਸੀਗੀ। ਇਹਨੂੰ ਪੁੱਡਾ ਨੇ ਲਗਭਗ 100 ਏਕੜ ਦੇ ਨੇੜੇ ਤੇੜੇ ਇਹ ਜ਼ਮੀਨ ਆ, ਇਹਨੂੰ ਡਿਵੈਲਪ ਕਰਕੇ ਪਲਾਟ ਵੇਚਣ ਦਾ, ਇਹ ਵੀ ਲੈਂਡ ਪੂਲਿੰਗ 'ਚ ਹੀ ਆਈ ਹੋਈ ਆ। ਔਰ ਜਿਹੜੀ ਨਵੀਂ ਜੇਲ੍ਹ ਆ, ਉਹ ਪ੍ਰਤਾਪਪੁਰ ਬਣੀ ਆ, ਆਹ ਪੁੱਡਾ ਦਾ ਹੈੱਡ ਆਫਿਸ ਆ। ਬਹੁਤ ਸਾਰੇ ਕਿਸਾਨ ਤੁਸੀਂ ਮੇਰੇ ਮਗਰ ਦੇਖ ਰਹੇ ਹੋ, ਅੱਜ ਆਪਣੇ ਇਤਰਾਜ਼ ਲੈ ਕੇ ਆਏ ਹੋਏ ਆ ਵੀ ਅਸੀਂ ਜ਼ਮੀਨ ਨਹੀਂ ਦੇਣੀ ਹੈਗੀ। ਇਹਦੋਂ ਪਹਿਲੋਂ ਵੀ ਬਹੁਤ ਸਾਰੇ ਕਿਸਾਨ ਜਿਹੜੇ ਆ ਉਹ ਜ਼ਮੀਨਾਂ ਇੱਥੇ ਇਤਰਾਜ਼ ਜਮ੍ਹਾਂ ਕਰਾ ਗਏ ਆ। ਜਿਵੇਂ ਪਿੰਡ ਲਦੇਹ ਦੇ ਤਕਰੀਬਨ 40 ਏਕੜ ਜ਼ਮੀਨ ਸੀ, ਉਹਨਾਂ ਦੇ ਕਿਸਾਨਾਂ ਨੇ ਇੱਥੇ ਇਤਰਾਜ਼ ਜਮ੍ਹਾਂ ਕਰਾਏ ਹੋਏ ਆ। ਅਦਲੀਵਾਲ ਦੇ ਵੀ ਲਗਭਗ ਜ਼ਿਆਦਾ ਹੀ ਕਿਸਾਨ, ਮੈਨੂੰ ਲੱਗਦਾ 60-70 ਕਿਸਾਨ ਸੀਗੇ, ਜਿੰਨੀ ਕਿ ਮੇਰੇ ਕੋਲ ਰਿਪੋਰਟ ਆ, ਉਹ ਵੀ ਇੱਥੇ ਇਤਰਾਜ਼ ਆਪਦੇ ਜਮ੍ਹਾਂ ਕਰਾ ਗਏ, ਹੁਣ ਵੀ ਉਹ ਆ ਰਹੇ ਆ। ਠੀਕ ਹੈ ਜੀ, ਰਾਣੇਵਾਲੀ ਦੇ ਕਿਸਾਨ ਵੀ ਆ ਰਹੇ ਆ। ਕੋਟਲਾ ਡੂਮ ਦੇ ਕਿਸਾਨ ਇੱਥੇ ਲਗਭਗ 20-22 ਕਿਸਾਨ, ਉਹਨਾਂ 'ਚ ਇੱਕ ਵੱਡਾ ਹਿੱਸਾ ਤੁਹਾਡੇ ਸਾਹਮਣੇ ਫਾਰਮ ਫੜ ਕੇ ਖੜਾ ਵਾ, ਇਹ ਵੀ ਅੱਜ ਇੱਥੇ ਇਤਰਾਜ਼ ਦੇਣ ਆਏ ਹੈਗੇ ਆ। ਔਰ ਇਹਦੇ ਨਾਲ ਜਿਹੜੇ ਪਿੰਡ ਸਾਡੇ ਪਿੱਛੇ ਆ ਰਹੇ ਆ, ਚੈਨਪੁਰ, ਬਲੱਗਣ, ਤੋਲੇ ਨੰਗਲ, ਬਲ ਸਿਕੰਦਰ, ਅਜੇ ਪਿੱਛੇ ਕਿਸਾਨ ਆ ਰਹੇ ਆ ਜਿਹੜੇ ਅੱਜ, ਕਿਉਂਕਿ ਕੱਲ੍ਹ ਐਤਵਾਰ ਸੀਗਾ, ਅੱਜ ਦਫ਼ਤਰ ਖੁੱਲ੍ਹਣਾ ਵਾ ਤੇ ਅੱਜ ਜਿਹੜਾ ਵਾ ਉੱਥੇ ਅਸੀਂ ਇਹਨਾਂ ਨੂੰ ਜਮ੍ਹਾਂ ਕਰਾਉਣੇ ਹੈਗੇ ਆ। ਔਰ ਜਿਹੜੇ ਨਾਂ ਸੁਣ ਲਓ, ਜਿਵੇਂ ਅੱਜ ਕਿਸਾਨ ਜਿਹੜੇ ਆਏ ਹੈਗੇ ਆ, ਜਿਹੜੇ ਲਦੇਹ ਦੇ ਆ, ਪਿਆਰਾ ਸਿੰਘ, ਬੇਅੰਤ ਸਿੰਘ, ਪਲਵਿੰਦਰ ਸਿੰਘ, ਪਵਿੱਤਰ ਸਿੰਘ। ਇਹਦੋਂ ਗਾਂਹ ਜਿਹੜੇ ਰਾਜਾ ਸਾਂਸੀ ਦੇ ਤਸਵੀਰ ਸਿੰਘ ਕਿਸਾਨ ਇੱਥੇ ਆਇਆ, ਪਹਿਲੋਂ ਕੁਝ ਕਿਸਾਨ ਦੇ ਕੇ ਗਏ, ਜਮ੍ਹਾਂ ਕਰਾ ਗਏ ਹੈਗੇ ਆ।